ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ, ਜੋ ਵੀ ਅੱਜ ਆਪਾਂ ਇਤਿਹਾਸ ਐਡ ਕੀਤਾ ਅਖੀਰ ਤੇ, ਸੋ ਸਦਾ ਹੀ ਆਪਾਂ ਜਦੋਂ ਵੀ ਇਤਿਹਾਸ ਤੋਂ ਕੋਈ ਐਗਜ਼ਾਮਪਲ ਲੈਣਾ ਆ ਤੇ ਆਪਾਂ ਇਹ ਵੇਖਣਾ ਆ, ਵਿਚਾਰਨਾ ਆ ਕਿ ਇਹ ਐਗਜ਼ਾਮਪਲ ਗੁਰਬਾਣੀ ਦੀ ਕਸਵੱਟੀ ਤੇ ਖਰਾ ਉਤਰਦਾ ਆ। ਸੋ ਜੇਕਰ ਬਾਣੀ ਦੀ ਕਸਵੱਟੀ ਤੇ ਖਰਾ ਨਹੀਂ ਉਤਰਦਾ, ਸੋ ਅਸੀਂ ਸੁਣਿਆ ਸੁਣਾਇਆ, ਤੇ ਫਿਰ ਆਪਾਂ ਕਦੇ ਵੀ ਉਹ ਇਤਿਹਾਸ ਆ ਕੇ ਸੰਗਤ ਦੇ ਵਿੱਚ ਐਡ ਨਹੀਂ ਕਰਨਾ, ਕਿਉਂਕਿ ਜਿਹੜੀ ਇੱਥੇ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਸੰਗਤ ਮਿਲਾਈ ਆ ਨਾ, ਇਹ ਬਹੁਤ ਸੱਚੀ ਸੁੱਚੀ ਸੰਗਤ ਆ। ਕਿਉਂ? ਕਿਉਂਕਿ ਇਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਵਿਚਾਰਧਾਰਾ ਨਾਲ ਜੁੜੀ ਹੋਈ ਆ, ਸੱਚ ਨਾਲ ਜੁੜੀ ਹੋਈ ਆ, ਤਾਂ ਹੀ ਆਪਾਂ ਸੱਚੀ ਸੁੱਚੀ ਸੰਗਤ ਕਹਿੰਦੇ ਆ। ਸੋ ਬਾਹਰ ਬਹੁਤ ਕੁਛ ਰਲਿਆ ਮਿਲਿਆ ਆ, ਇਤਿਹਾਸ 'ਚ ਮਿਲਾਵਟ ਆ, ਹੈ ਨਾ। ਸੋ ਰਹਿਤ ਮਰਿਆਦਾ ਵਿੱਚ ਮਿਲਾਵਟ ਕੀਤੀ ਗਈ ਆ। ਸੋ ਬੜਾ ਮਿਕਸਅਪ ਆ ਬਾਹਰ ਸਾਰਾ ਕੁਛ। ਸੋ ਇੱਥੇ ਆਪਾਂ ਵੱਡੇ ਭਾਗ ਆ ਸਾਡੇ ਕਿ ਸਾਨੂੰ ਗੁਰੂ ਸਾਹਿਬ ਨੇ ਇਹ ਸੰਗਤ ਮਿਲਾਈ। ਸੋ ਜਦੋਂ ਵੀ ਆਪਾਂ ਇਤਿਹਾਸ 'ਚੋਂ ਕੁਛ ਐਡ ਕਰਨਾ ਆ ਤੇ ਆਪਾਂ ਸੋਚਣਾ ਆ, ਵਿਚਾਰਨਾ, ਗੁਰਬਾਣੀ ਦੇ ਆਧਾਰ ਤੇ ਉਸ ਨੂੰ ਪਰਖਣਾ ਆ। ਜਿੱਦਾਂ ਕਿ ਆਪਾਂ ਐਡ ਕੀਤਾ ਵੀ ਗੁਰੂ ਪਾਤਸ਼ਾਹ ਜੀ ਨੇ ਭਾਈ ਮਰਦਾਨੇ ਜੀ ਦੀ ਧੀ ਨੂੰ ਚੂੜਾ ਲੈ ਕੇ ਦਿੱਤਾ। ਜਿਹੜਾ ਗੁਰੂ ਸਾਨੂੰ ਹਿਦਾਇਤ ਕਰਦਾ ਆ ਵੀ ਮਾਇਆ ਵਾਲੇ ਗਹਿਣੇ ਨਹੀਂ ਪਾਉਣੇ, ਜਿਹੜਾ ਗੁਰੂ ਸਾਨੂੰ ਬਾਣੀ ਵਿੱਚ ਇਹ ਸਮਝਾਉਂਦਾ ਆ ਵੀ ਲੱਖ ਟੁਕੀਆਂ ਕੇ ਮੁੰਦੜੇ, ਲੱਖ ਟੁਕੀਆਂ ਕੇ ਹਾਰ, ਜਿਤ ਤਨ ਪਾਈਐ ਨਾਨਕਾ ਸੇ ਤਨ ਹੋਵੇ ਛਾਰ। ਕਹਿੰਦੇ ਆ ਸਾਰਾ ਕੁਛ ਸਵਾਹ ਆ। ਉਹ ਗੁਰੂ ਆਪ ਚੂੜਾ ਲੈ ਕੇ ਦਊਗਾ ਭਾਈ ਮਰਦਾਨੇ ਜੀ ਦੀ ਧੀ ਨੂੰ। ਸੋ ਕਿੱਦਾਂ ਕਿੱਦਾਂ ਆਪਾਂ ਇਤਿਹਾਸ ਦੇ ਉੱਤੇ ਭਰੋਸਾ ਕਰ ਸਕਦੇ ਇਹਨਾਂ ਗੱਲਾਂ ਉੱਤੇ? ਕਿਉਂਕਿ ਗੁਰਬਾਣੀ ਗੁਰੂ ਤਾਂ ਹੋਰ ਹੀ ਗੱਲਾਂ ਸਿਖਾਉਂਦਾ ਸਾਨੂੰ। ਸੋ ਗੁਰੂ ਪਾਤਸ਼ਾਹ ਤੇ ਕਹਿੰਦੇ ਜਿਹੜੇ ਤੇਰੇ ਪੰਜ ਕਕਾਰੀ ਆ ਨਾ, ਪੰਜ ਕਕਾਰੀ ਵਰਦੀ, ਇਹੋ ਤੇਰੇ ਗਹਿਣੇ ਆ, ਤੋ ਦੈਵੀ ਗੁਣਾਂ ਦੇ ਤੂੰ ਸ਼ਿੰਗਾਰ ਕਰਨੇ ਆ, ਗੁਰਬਾਣੀ ਗੁਰੂ ਕਹਿੰਦਾ। ਸੋ ਉਹ ਦੈਵੀ ਗੁਣਾਂ ਦਾ ਮਾਲਕ ਫਿਰ ਉਹ ਬਾਹਰਲੇ ਗਹਿਣਿਆਂ ਤੇ ਖਲੋਤਾ ਰਹੂਗਾ, ਕਿਵੇਂ ਆਪਾਂ ਭਰੋਸਾ ਕਰੀਏ? ਦੂਜਾ ਆਪਾਂ ਕਹਿੰਦੇ ਹਾਂ ਵੀ ਭਗਤ ਨਾਮਦੇਵ ਜੀ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ ਵੀ ਤੂੰ ਕੱਚਾ ਆ। ਸੋ ਆਪਾਂ ਸਾਰਿਆਂ ਨੂੰ ਪਤਾ ਆ, ਜਿੰਨੇ ਵੀ ਭਗਤ ਜਨ ਹੋਏ ਆ, ਸਾਰੇ ਭਗਤ ਹੀ ਅੰਦਰੋਂ ਗੁਰੂ ਪਾਤਸ਼ਾਹ ਨੇ ਸੀਸ ਤੇ ਹੱਥ ਰੱਖ ਕੇ, ਚਰਨ ਪੌਲ ਦੇ ਕੇ, ਦਸਮ ਦੁਆਰ ਖੋਲ੍ਹ ਕੇ ਤਿੰਨਾਂ ਭਵਨਾਂ ਦੀ ਸੋਝੀ ਦਿੱਤੀ। ਸੋ ਸਾਰੇ ਭਗਤਾਂ ਨੇ, ਭਗਤ ਜਿਹੜੇ ਸੀ ਉਹਨਾਂ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸੀ। ਉਹ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵਿਚਾਰਧਾਰਾ ਨਾਲ ਜੁੜੇ ਹੋਏ ਸੀ। ਆਪਾਂ ਬਾਣੀ ਪੜ੍ਹਦੇ ਹਾਂ ਨਾ, ਸੋ ਆਪਾਂ ਕਹਿੰਦੇ ਹਾਂ ਕਿ ਆਪਾਂ ਰਾਤ ਐਡ ਕੀਤਾ ਵੀ ਭਗਤ ਨਾਮਦੇਵ ਜੀ ਬੁੱਤ ਨੂੰ ਪੂਜਦੇ ਸੀ। ਜਿਹੜੇ ਭਗਤਾਂ ਦੀ ਬਾਣੀ ਕਹਿ ਰਹੀ ਆ ਕਿ ਏਕੇ ਪਾਥਰ ਕੀਜੇ ਭਾਉ, ਕਿ ਇੱਕ ਪੱਥਰ ਨੂੰ ਪਿਆਰ ਕਰਦੇ ਹੋ, ਦੂਜੇ ਪਾਥਰ ਧਰੀਏ ਪਾਉ, ਦੂਜੇ ਪੱਥਰ ਤੇ ਤੁਸੀਂ ਪੈਰ ਧਰਦੇ ਹੋ। ਜੇ ਉਹ ਦੇਵ ਤਾਂ ਉਹ ਵੀ ਦੇਵਾ। ਕਹਿੰਦੇ ਜੇ ਜਿਹਨੂੰ ਤੁਸੀਂ ਪੂਜਦੇ, ਜੇ ਉਹ ਦੇਵਤਾ ਹੈ, ਜਿਹਦੇ ਤੇ ਤੁਸੀਂ ਪੈਰ ਧਰਿਆ, ਤੇ ਉਹ ਵੀ ਦੇਵਤਾ ਹੀ ਆ। ਕਹੇ ਨਾਮਦੇਉ ਹਮ ਹਰ ਕੀ ਸੇਵਾ। ਕਹਿੰਦੇ ਨਾਮਦੇਵ ਜੀ ਆਖਦੇ ਆ ਕਿ ਮੈਂ ਤਾਂ ਪ੍ਰਕਾਸ਼ ਰੂਪ ਵਾਹਿਗੁਰੂ ਦੀ ਸੇਵਾ ਕਰਦਾ, ਮੈਂ ਤੇ ਇਹਨਾਂ ਪੱਥਰਾਂ ਨੂੰ, ਇਹਨਾਂ ਬੁੱਤਾਂ ਨੂੰ ਪੂਜਦਾ ਹੀ ਨਹੀਂ ਆ। ਸੋ ਕਹਿਤ ਨਾਮਦੇਉ ਬਾਹਰ ਕਿਆ ਭਰਮਤ, ਇਹ ਸੰਜਮ ਹਰ ਪਾਈਏ। ਜਿਹੜੇ ਬਾਣੀ ਭਗਤ ਨਾਮਦੇਵ ਜੀ ਦੀ ਬਾਣੀ ਕਹਿ ਰਹੀ ਆ ਕਿ ਅੰਦਰੋਂ ਪ੍ਰਕਾਸ਼ ਰੂਪ ਵਾਹਿਗੁਰੂ ਮਿਲਦਾ ਆ, ਆਜ ਨਾਮੇ ਬੀਠਲ ਦੇਖਿਆ ਮੂਰਖ ਕੋ ਸਮਝਾਈ ਰੇ। ਸੋ ਉਹ ਬਾਹਰ ਕਿਉਂ ਜਾਣਗੇ ਕਿਸੇ ਸਾਧ ਕੋ? ਉਹ ਬਾਹਰ ਕਿਉਂ ਜਾਣਗੇ ਜਿਹੜੇ ਕਹਿ ਰਹੇ ਆ ਕਿ ਕਹਿਤ ਨਾਮਦੇਵ ਬਾਹਰ ਕਿਆ ਭਰਮਾ। ਕਹਿੰਦੇ ਇਹ ਸੰਜਮ ਹਰ ਪਾਈਏ, ਕਹਿੰਦੇ ਅੰਤਰਾਤਮੇ ਟਿਕ ਕੇ ਪ੍ਰਕਾਸ਼ ਰੂਪ ਵਾਹਿਗੁਰੂ ਨੂੰ ਪਾ ਲਈਦਾ ਆ, ਅੰਦਰੋਂ ਦਰਸ਼ਨ ਹੋ ਜਾਂਦੇ, ਉਹ ਬਾਹਰ ਕਿਉਂ ਜਾਊ? ਸੋ ਦੇਖੋ ਕਿੱਦਾਂ ਆਪਾਂ ਤੋੜ ਮਰੋੜ ਕੇ ਇਤਿਹਾਸ ਨੂੰ ਗੰਢ ਕੇ ਤੇ ਆਪਾਂ ਹੋਰ ਦਾ ਹੋਰ ਬਣਾ ਕੇ ਪੇਸ਼ ਕਰਦੇ ਹਾਂ। ਇਹ ਅਗਿਆਨਤਾ ਹੀ ਆ ਆਪਣੀ, ਕਿਉਂਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਤੋਂ ਬਾਹਰ ਜਾਂਦੇ ਹਾਂ, ਆਪਾਂ ਹੋਰ ਹੋਰ ਪ੍ਰਚਾਰਕਾਂ ਤੋਂ ਸੁਣ ਕੇ ਆ ਕੇ ਬੋਲਦੇ ਹਾਂ। ਸੋ ਹਮੇਸ਼ਾ ਗੁਰਬਾਣੀ ਗੁਰੂ 'ਤੇ ਭਰੋਸਾ ਕਰਨਾ, ਜੋ ਗੁਰੂ ਸਾਹਿਬ ਕਹਿੰਦੇ ਆ ਬਸ ਉਹੀ ਗੱਲ ਸਾਡੇ ਵਾਸਤੇ ਸੱਤ ਬਚਨ ਆ। ਠੀਕ ਆ ਵਾਹਿਗੁਰੂ, ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।